ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਆ ਰਹੇ ਸੀਗੇ ਚੰਡੀਗੜ੍ਹ ਤੋਂ ਸਰਹੰਦ ਦੇ ਵੱਲ ਅਤੇ ਰਸਤੇ 'ਚ ਸਾਨੂੰ ਮਿਲਿਆ ਇਹ ਵੀਰ ਨੇ ਜਿਹੜਾ ਗੰਨੇ ਦੇ ਰਸ ਦਾ ਨਵਾਂ ਕੰਮ ਸ਼ੁਰੂ ਕੀਤਾ। ਇਲੈਕਟ੍ਰੋਨਿਕ ਮਸ਼ੀਨ ਹੈ ਅਤੇ ਬਹੁਤ ਹੀ ਵਧੀਆ ਮਸ਼ੀਨ ਲੱਗੀ ਮੈਨੂੰ ਤਾਂ, ਅਤੇ ਨਾ ਹੀ ਕੋਈ ਆਵਾਜ਼ ਕਰਦੀ ਹੈ ਅਤੇ ਨਾ ਹੀ ਬਹੁਤਾ ਇਹਦਾ ਖਰਚਾ। ਇਹਦੇ ਵਿੱਚ ਗੰਨਾ ਪਾਉਣਾ ਅਤੇ ਨਾ ਹੀ ਕੋਈ ਆਵਾਜ਼ ਆਉਂਦੀ ਹੈ ਇਹਦੀ, ਬਿਲਕੁਲ ਸਾਇਲੈਂਟ ਹੈ ਅਤੇ ਐਨ ਬਿਲਕੁਲ ਪਿਓਰ ਜਿਹੜਾ ਗੰਨੇ ਦਾ ਰਸ ਆ ਉਹ ਕੱਢਦੀ ਹੈ। ਅਤੇ ਜਦੋਂ ਗਾਹਕ ਨਹੀਂ ਹੁੰਦਾ ਤਾਂ ਇਹਨੂੰ ਬੰਦ ਕਰ ਦਿਓ ਅਤੇ ਇਹਦਾ ਕੋਈ ਖਰਚਾ ਨਹੀਂ, ਜਦੋਂ ਲੋੜ ਆ ਉਦੋਂ ਹੀ ਸਟਾਰਟ ਆਪਾਂ ਨੇ ਬਟਨ ਦੱਬਣਾ ਅਤੇ ਇਹਨੇ ਚੱਲਣਾ। ਬਹੁਤ ਵਧੀਆ ਮੈਨੂੰ ਇਹ ਜਿਹੜਾ ਲੱਗਿਆ ਸਿਸਟਮ। ਤੁਸੀਂ ਦੇਖ ਸਕਦੇ ਆ ਗੰਨਾ ਵਿੱਚ ਜਾ ਰਿਹਾ ਇਹਦੇ ਅਤੇ ਨਿਕਲ ਰਿਹਾ ਜਿਹੜਾ ਆਪਣਾ ਰਸ ਹੈ, ਬਹੁਤ ਵਧੀਆ। ਅਤੇ ਬੈਕ ਸਾਈਡ ਤੋਂ ਜਿਹੜਾ ਜਿਹੜਾ ਆਪਣਾ ਵੇਸਟ ਹੈ ਉਹ ਵੀ ਨਿਕਲ ਰਿਹਾ ਅਤੇ ਬਹੁਤ ਹੀ ਵਧੀਆ ਸੁੱਕਾ, ਬਿਲਕੁਲ ਵੀ ਇਹਦੇ ਵਿੱਚ ਰਸ ਨਹੀਂ ਰਹਿੰਦਾ, ਐਨ ਇੱਕ ਵਾਰ 'ਚ ਐਨ ਪੂਰਾ ਉੱਪਰ ਐਨ ਕਰ ਦਿੰਦਾ। ਅਤੇ ਮੈਨੂੰ ਤਾਂ ਇਹ ਬਹੁਤ ਵਧੀਆ ਲੱਗ ਰਿਹਾ ਸਿਸਟਮ। ਅਤੇ ਜਿਹੜੇ ਮੇਰੇ ਵੀਰ ਨਵਾਂ ਕੰਮ ਕਰਨਾ ਚਾਹੁੰਦੇ ਆ ਕੋਈ, ਤਾਂ ਉਹ ਇਹ ਟਰਾਈ ਕਰ ਸਕਦੇ ਨੇ। ਠੀਕ ਹੈ ਜੀ। ਜੂਸ ਬਹੁਤ ਵਧੀਆ ਸੀਗਾ, ਅਸੀਂ ਪੀਤਾ ਅਤੇ ਆਨੰਦ ਆ ਗਿਆ। ਇਹ ਜਿਹੜੀ ਸ਼ੋਪ ਹੈ ਇਹ ਹੈਗੀ ਆ ਆਪਣਾ ਥੰਡਰ ਜ਼ੋਨ ਦੇ ਸਾਹਮਣੇ ਆ, ਬਿਲਕੁਲ ਆਪੋਜ਼ਿਟ ਸਾਈਡ ਹੈ। ਥੋੜ੍ਹਾ ਅੱਗੇ ਜਾ ਕੇ ਜਿੱਥੇ ਫਰਨੀਚਰ ਮਾਰਕੀਟ ਹੈ, ਉੱਥੇ ਇਹ ਵੀਰਾਂ ਨੇ ਕੰਮ ਸ਼ੁਰੂ ਕੀਤਾ। ਤੁਸੀਂ ਵੀ ਮੌਕਾ ਜ਼ਰੂਰ ਦਿਓ।